ਜ਼ਿੰਦਗੀ ਦੇ ਵਿੱਚ ਬੰਦੇ ਨੂੰ ਇੱਕ ਪਾਸੇ ਖੁਸ਼ੀ ਤੇ ਇੱਕ ਪਾਸੇ ਔਖਾ ਕੰਮ, ਇਸ ਤੋਂ ਵੱਡਾ ਹੋਰ ਕੀ ਹੋ ਸਕਦਾ ਜਦੋਂ ਆਪਾਂ ਧੀਆਂ ਵਿਆਹ ਕੇ ਤੋਰਦੇ ਹਾਂ। ਧੀਆਂ ਬੜੇ ਆਪਾਂ ਲਾਡਾਂ ਪਿਆਰਾਂ ਨਾਲ ਪਾਲਦੇ ਹਾਂ ਤੇ ਫਿਰ ਉਹਨਾਂ ਨੂੰ ਵਿਚਾਰੀਆਂ ਨੂੰ ਬੇਗਾਨੀਆਂ ਕਰ ਦਿੰਦੇ ਹਾਂ। ਇਹ ਰੀਤ ਹੀ ਚੱਲੀ ਆਉਂਦੀ ਹੈ, ਇਹ ਆਪਣੇ ਇਕੱਲਿਆਂ ਦਾ ਨਹੀਂ ਗਾ, ਇਹ ਦੁਨੀਆ ਦੀ ਰੀਤ ਹੈ ਜੀ। ਇਹ ਮਤਲਬ ਕਿ ਇਸੇ ਤਰ੍ਹਾਂ ਹੀ ਹੁੰਦਾ ਆਉਂਦਾ ਹੈਗਾ। ਆਪਾਂ ਧੀਆਂ ਜੰਮੀਆਂ, ਧੀਆਂ ਪਾਲੀਆਂ, ਵਿਆਹੀਆਂ, ਹੈ ਨਾ, ਤੇ ਪਿਆਰ ਵੀ ਧੀਆਂ ਦੇ ਨਾਲ ਬਹੁਤ ਜ਼ਿਆਦਾ ਹੁੰਦਾ ਹੈਗਾ। ਪੁੱਤਾਂ ਨਾਲੋਂ ਵੱਧ ਕੇ ਆਪਾਂ ਉਹਨਾਂ ਨੂੰ ਹੇਜ ਕਰਦੇ ਹਾਂ, ਪੁੱਤਾਂ ਨਾਲੋਂ ਵੱਧ ਕੇ ਆਪਾਂ ਉਹਨਾਂ ਨੂੰ ਪਾਲਦੇ ਹਾਂ, ਪੁੱਤ ਬਣਾ ਕੇ ਪਾਲਦੇ ਹਾਂ, ਕਿਉਂਕਿ ਪੁੱਤਾਂ ਨੇ ਆਪਣੇ ਕੋਲੇ ਰਹਿਣਾ ਹੁੰਦਾ ਹੈਗਾ, ਆਪਾਂ ਨੂੰ ਪਤਾ। ਤੇ ਦੇਖੋ ਕਿੰਨੀਆਂ ਖੁਸ਼ੀਆਂ ਮਾਣੀਆਂ ਜਾਂਦੀਆਂ ਨੇ, ਹੈ ਨਾ। ਤੇ ਪੁੱਤਾਂ ਵਾਲੇ ਘਰੇ ਦੇਖੋ ਕਿੰਨੀਆਂ ਰੌਣਕਾਂ ਲੱਗਦੀਆਂ ਵੀ ਅੱਜ ਅਸੀਂ ਮੁੰਡਾ ਵਿਆਹੁਣ ਚੱਲੇ ਹਾਂ ਤੇ ਅੱਜ ਅਸੀਂ ਨੂੰਹ ਲਿਆਉਣ ਚੱਲੇ ਹਾਂ। ਤੇ ਖੁਸ਼ੀਆਂ ਤਾਂ ਆਪਣੇ ਘਰਾਂ 'ਚ ਵੀ ਹੁੰਦੀਆਂ, ਪਰ ਆਪਣੇ ਇੱਕ ਦਿਲ ਦੇ ਖੂੰਜੇ ਦੇ ਵਿੱਚ ਨਾ ਇੱਕ ਚੀਸ ਪਈ ਜਾਂਦੀ ਹੁੰਦੀ ਆ ਉਦੋਂ, ਤਿੱਖੀ ਤਿੱਖੀ ਚੀਸ, ਵੀ ਹੁਣ ਸਾਡੀ ਧੀ ਨੇ ਇੰਨੇ ਵਜੇ ਇਹਦੀ ਡੋਲੀ ਤੁਰ ਜਾਣੀ ਹੈ ਤੇ ਇੰਨੇ ਵਜੇ ਇਹਨੇ ਪਰਾਈ ਹੋ ਜਾਣਾ। ਫਿਰ ਉਹ ਧੀਆਂ ਵਿਚਾਰੀਆਂ ਨਾ ਜੇ ਪੇਕਿਆਂ ਘਰੇ ਵੀ ਆਉਂਦੀਆਂ ਨਾ ਤਾਂ ਉਹ ਪੁੱਛ ਕੇ ਆਉਂਦੀਆਂ ਨੇ, ਪੁੱਛੇ ਬਿਨਾਂ ਵਿਚਾਰੀਆਂ ਦਾ ਉਹਨਾਂ ਦੀ ਇੰਨਾ ਹੌਸਲਾ ਨਹੀਂ ਪੈਂਦਾ ਵੀ ਅਸੀਂ ਮਤਲਬ ਆਪਦੇ ਪੇਕੇ ਘਰੇ ਬਿਨਾਂ ਪੁੱਛੇ ਚਲੀਆਂ ਜਾਈਏ, ਹੈ ਨਾ। ਇਹ ਮਤਲਬ ਉਹਨਾਂ ਦੀਆਂ ਧੀਆਂ ਜਿਹੜੀਆਂ ਉਹ ਵੀ ਇਸੇ ਤਰ੍ਹਾਂ ਹੀ ਆ ਜੀ, ਉਹ ਵੀ ਤਾਂ ਪੁੱਛ ਕੇ ਹੀ ਆਉਂਦੀਆਂ ਨੇ। ਤੇ ਇਹ ਰੀਤ ਚੱਲੀ ਆਉਂਦੀ ਹੈ। ਤੇ ਅੱਜ ਮੈਂ ਵੀ ਜਦੋਂ ਸਾਡੇ ਮੇਰੇ ਦਿਓਰ ਦੀ ਕੁੜੀ ਦਾ ਵਿਆਹ ਸੀ ਤੇ ਉੱਥੇ ਗਈ, ਧੀਆਂ ਤਾਂ ਮੈਂ ਵੀ ਤੋਰੀਆਂ ਨੇ, ਪਰ ਜਦੋਂ ਵੀ ਮੈਂ ਮੰਨ ਲਓ ਜਾਂਦੀ ਹਾਂ ਨਾ ਤਾਂ ਫਿਰ ਮੇਰੇ ਇੱਕ ਪਾਸੇ ਵੈਰਾਗ ਅੱਡ ਹੀ ਖੜ੍ਹਾ ਹੁੰਦਾ। ਉਹ ਮੇਰੇ ਨਾ ਮਤਲਬ ਮਿੱਠੀ ਮਿੱਠੀ ਚੀਸ ਮੇਰੇ ਅੰਦਰ ਚੱਲੀ ਜਾਂਦੀ ਹੁੰਦੀ ਹੈ ਦਿਲ ਦੇ ਵਿੱਚ। ਤੇ ਆਹ ਰੌਣਕਾਂ ਵੀ ਦੇਖੀਆਂ, ਦੇਖੋ ਕਿੱਡਾ ਸੋਹਣਾ ਲੱਗਦਾ ਹੈ ਨਾ, ਜਿਹੜਾ ਇਹ ਪੰਜਾਬੀ ਸੱਭਿਆਚਾਰ ਆਪਣਾ, ਇਹ ਵਿਆਹਾਂ ਸ਼ਾਦੀਆਂ ਦੇ ਵਿੱਚ ਬਣਾਉਂਦੇ ਨੇ, ਮੰਗਾਉਂਦੇ ਨੇ ਲੋਕ ਚੰਗ, ਉਹ ਦੂਜਿਆਂ ਨਾਲੋਂ ਫਿਰ ਵੀ ਇਹ ਬਹੁਤ ਵਧੀਆ ਹੁੰਦਾ ਹੈਗਾ, ਕਿਉਂਕਿ ਮਤਲਬ ਸਿੰਪਲ ਅਤੇ ਸਾਦਾ, ਹੈ ਨਾ। ਤੇ ਬਹੁਤ ਵਧੀਆ ਲੱਗਿਆ ਜਦੋਂ ਅਸੀਂ ਉੱਥੇ ਮਤਲਬ ਪਹੁੰਚੇ, ਉਹ ਬੇਟੀ ਨੂੰ ਮਤਲਬ ਕਿ ਦੇਖਿਆ, ਖੁਸ਼ ਵੀ ਹੋਇਆ ਚਿਹਰਾ, ਹੈ ਨਾ। ਤੇ ਐਂ ਜੇ ਲੱਗੀ ਜਾਵੇ ਵੀ ਹੁਣ ਇਹਨੇ ਵਿਚਾਰੀ ਨੇ ਪਰਾਈ ਹੋ ਜਾਣਾ, ਹੈ ਨਾ। ਜਿਹੜੇ ਬੱਚੇ ਹੱਥਾਂ 'ਚ ਪਲੇ ਹੁੰਦੇ ਨੇ, ਆਪਾਂ ਪਾਲੇ ਹੁੰਦੇ ਨੇ, ਤੇ ਫਿਰ ਉਹ ਬੇਗਾਨੇ ਹੋ ਜਾਂਦੇ ਆ। ਚਲੋ ਜੀ, ਮਾਲਕ ਉਹਦੀ ਲੰਮੀ ਉਮਰ ਕਰੇ ਬੱਚੀ ਦੀ, ਤੇ ਪਰਮਾਤਮਾ ਉਹਦੇ ਘਰ ਦੇ ਵਿੱਚ ਇੰਨੀਆਂ ਖੁਸ਼ੀਆਂ ਲੈ ਕੇ ਆਵੇ ਕਿ ਉਹਨੂੰ ਇੰਨਾ ਨਾ ਯਾਦ ਰਵੇ ਵੀ ਮੈਂ ਮੇਰੇ ਪੇਕੇ ਜਾਣਾ ਜਾਂ ਕਿਵੇਂ ਆਉਣਾ ਤਾਂ ਹੁੰਦਾ ਹੀ ਹੈ, ਪਰ ਧੀ ਦਾ ਪਿੱਛੇ ਮਤਲਬ ਦਿਲ ਨਾ ਰਵੇ, ਕਿਉਂਕਿ ਉਹ ਆਪਦੇ ਘਰ ਦੇ ਵਿੱਚ ਇੰਨੀ ਕੁ ਰੁੱਝ ਜਾਵੇ ਤੇ ਵੀ ਉਹਦਾ ਦਿਲ ਨਾ ਪਿੱਛੇ ਰਵੇ। ਤੇ ਆਹ ਦੇਖੋ ਜੀ, ਸਾਡੀ ਬੱਚੀ ਆ ਰਹੀ ਹੈ ਤੇ ਬੱਚੇ ਸਾਡੇ ਉਹਦੇ ਭਰਾ ਦੇਖੋ ਕਿਵੇਂ ਉਹਨੂੰ ਲੈ ਕੇ ਆ ਰਹੇ ਨੇ, ਹੈ ਨਾ, ਗੁੱਡੂ ਨੂੰ ਮੇਰੀ ਨੂੰ। ਤੇ ਦੇਖੋ ਕਿੱਡੀ ਸੋਹਣੀ ਲੱਗਦੀ ਹੈ। ਪਰਮਾਤਮਾ ਇਹਨਾਂ ਦੀਆਂ ਖੂਬਸੂਰਤੀਆਂ ਇਸੇ ਤਰ੍ਹਾਂ ਹੀ ਬਣਾਈ ਰੱਖੇ ਤੇ ਬੇਗਾਨੇ ਘਰੇ ਜਾਵੇ ਤੇ ਚਾਰ ਚੰਦ ਲੱਗਣ ਇਹਨਾਂ ਦੇ ਕੰਮਾਂ ਧੰਦਿਆਂ ਨੂੰ, ਇਹਨਾਂ ਦੀਆਂ ਗੱਲਾਂ ਬਾਤਾਂ ਨੂੰ, ਇਹਨਾਂ ਦੀਆਂ ਖੁਸ਼ੀਆਂ ਨੂੰ, ਇਹਨਾਂ ਦੇ ਪਹਿਰਾਵੇ ਨੂੰ।
ਵਾਹਿਗੁਰੂ ਇਹਨਾਂ ਤੇ ਤੰਦਰੁਸਤੀਆਂ ਬਖਸ਼ੇ ਤੇ ਪਰਮਾਤਮਾ ਮਤਲਬ ਪਰਿਵਾਰ ਦੇ ਵਿੱਚ ਮੋਹ ਪਾਵੇ। ਅਸੀਂ ਤਾਂ ਇਹੀ ਚਾਹੁੰਦੇ ਰਹਿੰਦੇ ਹਾਂ ਜੀ, ਬੱਚੀਆਂ ਜਿੱਥੇ ਵੀ ਜਾਣ, ਮਤਲਬ ਪਰਿਵਾਰ ਦੇ ਵਿੱਚ ਮੋਹ ਪਵੇ। ਕੋਈ ਵੀ ਮਾਂ ਬਾਪ ਐਸਾ ਨਹੀਂ ਹੈ ਜਿਹੜਾ ਆਪਦੇ ਬੱਚੇ ਨੂੰ ਮਤਲਬ ਕੋਈ ਗਲਤ ਸ਼ਿਕਸ਼ਾ ਦੇਊਗਾ ਵੀ ਉਹ ਭਾਈ ਬੇਗਾਨੇ ਘਰੇ ਤੂੰ ਆਹ ਕਰਨਾ, ਐਂ ਕਰਨਾ, ਵੋਹ ਕਰਨਾ, ਜੋ ਕਰਨਾ। ਹਰੇਕ ਮਾਂ ਪਿਓ ਚਾਹੁੰਦਾ ਵੀ ਮੇਰੀ ਧੀ ਦਾ ਜਾ ਕੇ ਜਾਣ ਸਾਰ ਮੇਰੀ ਧੀ ਮਾਲਕਣ ਬਣੇ, ਖੁਸ਼ੀਆਂ 'ਚ ਰਵੇ। ਮਾਲਕਣ ਵੀ ਤਾਂ ਫੇਰ ਹੀ ਬਣਦਾ ਜੇ ਆਪਾਂ ਉਸ ਪਰਿਵਾਰ ਦੇ ਵਿੱਚ ਉਲਝ ਜਾਂਦੇ ਹਾਂ, ਉਸ ਪਰਿਵਾਰ ਦੇ ਵਿੱਚ ਆਪਾਂ ਸਮਾ ਜਾਂਦੇ ਹਾਂ, ਹੈ ਨਾ, ਫੇਰ ਹੀ ਮਾਲਕਣ ਬਣਿਆ ਜਾਂਦਾ ਹੈਗਾ। ਅਸੀਂ ਵੀ ਚਾਹੁੰਦੇ ਹਾਂ ਵੀ ਸਾਡੀ ਬੱਚੀ ਅੱਜ ਬੇਗਾਨੇ ਘਰੇ ਚੱਲੀ ਹੈ ਜੀ, ਉਹਦਾ ਆਪਦਾ ਘਰ ਬਣੇ ਤੇ ਆਪ ਉਹ ਖੁਸ਼ੀਆਂ ਦੇ ਵਿੱਚ ਉਹਨਾਂ ਨਾਲ ਰਵੇ, ਹੱਸੇ ਖੇਡੇ ਤੇ ਉਹ ਆਪਦੇ ਸੱਸ ਸਹੁਰੇ ਨੂੰ ਆਪਦਾ ਮਾਂ ਬਾਪ ਤੇ ਸਮਝੇ ਤੇ ਮਤਲਬ ਉਹਨਾਂ ਨਾਲ ਉਹੀ ਦਿਲ ਖੁਸ਼ ਹੋ ਕੇ ਗੱਲਾਂ ਕਰੇ। ਮਤਲਬ ਸਹੁਰੇ ਇਹੋ ਜਿਹੇ ਨਹੀਂ ਹੋਣੇ ਚਾਹੀਦੇ ਵੀ ਧੀ ਨੂੰ ਸੋਚ ਕੇ ਬੋਲਣਾ ਪਵੇ, ਉਹਨੂੰ ਉਹੀ ਹੋਣਾ ਚਾਹੀਦਾ ਜਿਹੜਾ ਪੇਕਿਆਂ ਦੇ ਘਰੇ ਹੱਸ ਲਿਆ, ਖੇਡ ਲਿਆ, ਪਿਆਰ ਕਰ ਲਿਆ, ਉਵੇਂ ਉਹ ਸਹੁਰੇ ਘਰੇ ਰਵੇ ਤਾਂ ਜ਼ਿੰਦਗੀ ਸੌਖੀ ਨਿਕਲ ਜਾਂਦੀ ਆ। ਜੀ ਮੰਮੀ ਡੈਡੀ ਬੱਚੀ ਦੇ, ਦਿਓਰ ਦਰਾਣੀ ਮੇਰੇ, ਤੇ ਆਹ ਦੇਖੋ ਆਸ਼ੀਰਵਾਦ ਦੇ ਰਹੇ ਆ, ਪਰਮਾਤਮਾ ਇਹਨਾਂ ਨੂੰ ਵੀ ਤੰਦਰੁਸਤੀ ਦੇਵੇ। ਤੇ ਆ ਆ ਗਏ ਜੀ ਅਸੀਂ ਹੁਣ, ਸਾਡੀ ਚਾਚੀ ਜੀ ਸਾਨੂੰ ਭਾਜੀ ਦੇ ਰਹੀ ਹੈ, ਅਸੀਂ ਵੀ ਸ਼ਗਨ ਵਿਹਾਰ ਕਰਕੇ ਗੁੜੀਆ ਦਾ ਤੇ ਚੱਲ ਪਏ। ਚਲੋ ਠੀਕ ਹੈ ਜੀ, ਦਿਓ ਬੱਚਿਆਂ ਨੂੰ ਆਸ਼ੀਰਵਾਦ। Bye bye.